ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ, ਅੱਖਾਂ ਦੇ ਡੰਗਿਆ ਹੋਣਾ ਨੀ ਮੈਂ, ਹੋਣਾ ਨੀ ਮੈਂ ਰਿਕਵਰ, ਤੈਨੂੰ ਜੇ ਤੱਕਿਆ ਰਿਹਾ ਨੀ ਮੈਂ, ਰਿਹਾ ਨੀ ਮੈਂ ਸੋਬਰ, ਤੇਰਾ
ਡਾਂਸ ਚੱਲਦਾ। ਇਹ ਕੌਣ ਡਿਸਾਈਡ ਕਰਦਾ ਹੈ?
ਇਹ ਖੁਰਾਫਾਤੀ ਆਈਡੀਆਜ਼ ਇਹਨਾਂ ਦੇ।
ਇਹ ਖੁਰਾਫਾਤੀ ਆਈਡੀਆ ਇਹਨਾਂ ਦੇ ਹੈ ਯਾਰ।
ਮੇਰਾ ਬਚਪਨ ਤੋਂ ਸ਼ੌਂਕ ਸੀ ਕਿ ਮੈਂ ਰੀਲਾਂ ਡਿਜ਼ਾਈਨ ਕਰਾਂਗੀ।
ਇਹ ਚੀਜ਼, ਇਹ ਆਈਡੀਆ ਹੀ ਐਸਾ ਦਿੰਦਾ ਹੈ ਕਿ ਉਹ ਆਟੋਮੈਟਿਕਲੀ ਇੰਨਾ ਸੋਹਣਾ ਲੱਗਦਾ। I think ਇੱਕ ਬਹੁਤ ਹੀ ਬਿਊਟੀਫੁਲ ਜਿਹੀ ਅੰਡਰਸਟੈਂਡਿੰਗ ਆ ਅ, ਸਾਡੇ ਦੋਨਾਂ ਵਿੱਚ, ਕਿਉਂਕਿ ਅ, ਕਈ ਵਾਰੀ ਹੁੰਦਾ, ਹੁਣ ਮੈਂ ਥੋੜੀ ਜਿਹੀ ਮਤਲਬ ਘੱਟ ਬਾਹਰ ਜਾਣਾ ਜਾਂ ਨਹੀਂ ਮਿਲਣਾ ਵਰਤਣਾ, ਉਹ ਮੇਰਾ ਬਹੁਤ ਪਿਆਰ ਹੁੰਦਾ ਆ, ਪਰ ਇਹ ਹੈ ਕਿ ਮੈਂ ਜ਼ਿਆਦਾ ਨਹੀਂ ਅ, ਮਿਲ ਵਰਤ ਸਕਦੀ। ਤਾਂ ਕਈ ਵਾਰੀ ਮੈਂ ਜੇ ਨ- ਨਹੀਂ ਅ, ਕਿਤੇ ਜਾ ਰਹੀ, ਉਹ ਨਾ ਉਹ ਉਸ ਚੀਜ਼ ਨੂੰ ਅੰਡਰਸਟੈਂਡ ਕਰਦੇ ਆ, ਉਹ ਮੇਰੀ ਨੇਚਰ ਨੂੰ ਨਾ ਅੰਡਰਸਟੈਂਡ ਕਰਦੇ ਆ।
ਹੂੰ
ਉਹ ਉਹਨਾਂ ਦੇ ਦਿਮਾਗ 'ਚ ਮੈਨੂੰ ਲੈ ਕੇ ਕੋਈ ਜੱਜਮੈਂਟ ਨਹੀਂ ਹੈਗੀ ਕਿ ਜੇ ਇਹ ਨਹੀਂ ਜਾ ਰਹੀ ਤਾਂ ਕਿਉਂ ਨਹੀਂ ਜਾ ਰਹੀ, ਕਿਉਂ ਆਏ, ਉਹ ਨਹੀਂ ਹੈਗਾ।
ਹੂੰ
ਉਹਨਾਂ ਨੂੰ ਪਤਾ ਹੈ ਕਿ ਅੱਛਾ ਇਹਦਾ ਇਹ ਬੇਸਿਕ ਨੇਚਰ ਆ, ਤਾਂ ਉਹ ਉਸ ਚੀਜ਼ ਨੂੰ ਅੰਡਰਸਟੈਂਡ ਕਰਦੇ ਆ।
ਔਰ ਰਿਸਪੈਕਟ ਕਰਦੇ ਆ ਇਸ ਚੀਜ਼ ਤੋਂ, ਹੈ ਨਾ?
ਹਾਂਜੀ।
ਸੋ ਇਹ ਇਹ ਚੀਜ਼ਾਂ ਵਾਕਈ ਹੋਣੀਆਂ ਬਹੁਤ ਜ਼ਰੂਰੀ ਹੈ, ਬਟ ਕਿਤੇ ਕਿਤੇ ਅਸੀਂ ਮਿਸ ਕਰ ਦਿੰਦੇ ਆ ਇਹ ਚੀਜ਼ਾਂ।
ਹੁਣ ਚਾਹੇ ਅਸੀਂ ਛੇ ਮਹੀਨੇ ਗੱਲ ਨਾ ਕਰੀਏ, ਪਰ ਜਦੋਂ ਅਸੀਂ ਮਿਲਦੇ ਹਾਂ ਅਸੀਂ ਫੇਰ ਉਹੀ ਹੱਸ ਖੇਡ ਰਹੇ ਨੇ।
ਉਹੀ ਜੀ, ਉਹ ਜੀ ਸੋਹਣੀਆਂ ਸੋਹਣੀਆਂ ਰੀਲਾਂ ਨਿਕਲ ਕੇ ਆਉਂਦੀ ਹੈ ਯਾਰ। ਤੁਹਾਡੀ ਜਦੋਂ ਬੇਬੀ ਵਾਲਾ ਗਾਣਾ ਆਇਆ ਸੀਗਾ, ਉਹ ਰੀਲ ਬੜੀ ਘੈਂਟ ਸੀਗੀ, ਹੈ ਨਾ? ਤੁਸੀਂ ਪਹਿਲੇ ਇੱਕ ਗਾਣਾ ਗਾਉਂਦੇ ਹੋ, ਫਿਰ ਦਿਲਜੀਤ ਦਾ ਗਾਣਾ ਗਾਉਂਦੇ ਹੋ, ਫਿਰ ਬੇਬੀ ਬੇਬੀ ਦਾ ਜਿਹੜਾ ਡਾਂਸ ਚੱਲਦਾ, ਇਹ ਕੌਣ ਡਿਸਾਈਡ ਕਰਦਾ ਹੈ?
ਇਹ ਖੁਰਾਫਾਤੀ ਆਈਡੀਆਜ਼ ਇਹਨਾਂ ਦੇ।
ਇਹ ਖੁਰਾਫਾਤੀ ਆਈਡੀਆ ਇਹਨਾਂ ਦੇ ਹੈ ਯਾਰ।
ਮੇਰਾ ਬਚਪਨ ਤੋਂ ਸ਼ੌਂਕ ਸੀ ਕਿ ਮੈਂ ਰੀਲਾਂ ਡਿਜ਼ਾਈਨ ਕਰਾਂਗੀ।
ਪਤਾ ਨਹੀਂ, ਇਹ ਬਹੁਤ ਸੋਹਣੇ, ਇਹ ਬਹੁਤ ਸੋਹਣੇ ਆਈਡੀਆਜ਼ ਲੈ ਕੇ ਆਉਂਦੇ ਨੇ, ਬਹੁਤ ਸੋਹਣੇ।
ਤੇ ਮੈਂ ਹੁਣ ਉਹ ਪੂਰਾ ਕਰ ਰਹੀ ਹਾਂ ਦੋ ਹਜ਼ਾਰ ਪੱਚੀ ਚ।
ਮੈਨੂੰ ਸਾਰੇ ਕਹਿੰਦੇ ਜਦੋਂ ਤੁਸੀਂ ਇਹਨਾਂ ਨਾਲ ਹੁੰਦੇ ਆ ਤੁਹਾਡੀ ਇੱਕ ਬਹੁਤ ਬਿਊਟੀਫੁਲ ਸਾਈਡ ਨਿਕਲ ਕੇ ਆਉਂਦੀ ਹੈ। ਉਹ ਇਹ ਚੀਜ਼, ਇਹ ਆਈਡੀਆ ਹੀ ਐਸਾ ਦਿੰਦਾ ਹੈ ਕਿ ਉਹ ਆਟੋਮੈਟਿਕਲੀ ਇੰਨਾ ਸੋਹਣਾ ਲੱਗਦਾ ਹੈ।
ਸੱਚੀ ਯਾਰ ਹੋ ਜਾਏ ਨਿਮਰਤ ਦਾ ਉਹ ਵਾਲਾ ਗੀਤ ਯਾਰ। ਵੈਸੇ ਤਾਂ ਆਪਾਂ ਸੌਂਕਣ ਸੌਂਕਣੇ ਵਾਲਾ ਗੀਤ ਵੀ ਸੁਣਨਾ ਹੈ, ਬਟ ਉਹ ਜਿਹੜਾ ਹੈ ਤੂੰ ਬਦਲ ਗਿਆ ਬੇਬੀ, ਉਹ ਬੜਾ ਬਹੁਤ ਸੋਹਣਾ ਲੱਗਿਆ ਸੀ ਤੁਸੀਂ ਦੋਵੇਂ।
ਉਹ ਤਾਂ ਸਾਨੂੰ ਮੈਨੂੰ ਯਾਦ ਹੀ ਨਹੀਂ, ਤੈਨੂੰ ਯਾਦ?
ਸ਼ੁਰੂ ਕੀਤਾ ਹੁੰਦਾ ਸੀ ਬੇਬੀ ਬੇਬੀ
ਬਾ ਹੁੱਕ ਲਾਈਨ ਗਾ।
ਹਾਂ, ਕਿ ਕਿਹੜੀ?
ਤੇਰਾ ਤੇਰਾ ਨੀ ਮੈਂ
ਹਾਂ, ਤੇਰਾ ਨੀ ਮੈਂ, ਤੇਰਾ ਨੀ ਮੈਂ ਲਵ, ਡੇਰਾ ਨੀ ਮੈਂ, ਹਾਂ ਡ ਤੋਂ ਆਇਆ ਸੀ ਨਾ।
ਤੇਰਾ
ਡੇਰਾ ਨੀ ਮੈਂ, ਡੇਰਾ ਨੀ ਮੈਂ ਲਵਰ, ਅੱਖਾਂ ਦੇ ਰੰਗ ਹੁਣ ਨੀ ਮੈਂ, ਹੋਣਾ ਨੀ ਮੈਂ ਰਿਕਵਰ, ਤੈਨੂੰ ਜੇ ਤੱਕਿਆ ਰਿਹਾ ਨੀ ਮੈਂ, ਰਿਹਾ ਨੀ ਮੈਂ ਸੋਬਰ, ਤੇਰਾ ਮੇਰੇ ਦਿਲ ਤੇ ਐ, ਰੂਹ ਤੇ ਐ ਅਸਰ, ਬੇਬੀ ਬੇਬੀ ਤੂੰ ਬਦਲ ਗਿਆ ਬੇਬੀ, ਹੋਰ ਕੋਈ ਮਿਲ ਗਿਆ ਮੇਬੀ, ਹਾਏ ਤੂੰ ਬਦਲ।
ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ, ਅੱਖਾਂ ਦੇ ਡੰਗਿਆ ਹੋਣਾ ਨੀ ਮੈਂ, ਹੋਣਾ ਨੀ ਮੈਂ ਰਿਕਵਰ, ਤੈਨੂੰ ਰਿਹਾ ਨੀ ਮੈਂ, ਰਿਹਾ ਨੀ ਮੈਂ ਸੋਬਰ, ਤੇਰਾ ਦਿਲ ਤੇ ਐ, ਰੂਹ ਤੇ ਐ ਅਸਰ, ਬੇਬੀ ਬੇਬੀ ਹਾਏ ਤੂੰ ਬਦਲ ਗਿਆ ਬੇਬੀ, ਹੋਰ ਕੋਈ ਮਿਲ ਗਿਆ ਮੇਬੀ।
ਦਿਲਜੀਤ ਨੇ ਕਹਿਣਾ ਤੁਸੀਂ ਮੇਰੇ ਗਾਣੇ ਪ੍ਰਮੋਟ ਕਰਨ ਜਾਂਦੇ ਪ੍ਰਮੋਸ਼ਨਸ ਤੇ, ਜਲੂਸ ਕੱਢਣ ਜਾਂਦੇ ਹੋ ਸਾਡੇ ਪ੍ਰਮੋਸ਼ਨਸ ਦਾ।
ਨਹੀਂ, ਬਟ ਨਾਲ ਜਸਪ੍ਰੀਤ ਉੱਥੇ ਬੈਠੇ ਨੇ, ਉਹਨਾਂ ਨੇ ਵੀ ਡਾਂਸ ਕੀਤਾ ਸੀ, ਮੈਨੂੰ ਉਹ ਚੇਤਾ ਆ ਗਿਆ ਉਹ ਵੀਡੀਓ।
ਉਹ ਗਾਇਜ਼ ਵਾਓ, ਰਿਕਾਰਡ ਕਰਕੇ ਜ਼ਰੂਰ ਦਿਲਜੀਤ ਨੂੰ ਟੈਗ ਕਰਿਓ ਕਿ ਅਸੀਂ ਆਪਦੀ ਸੌਂਕਣ ਸੌਂਕਣੇ ਦੀ ਪ੍ਰਮੋਸ਼ਨਸ ਤੇ ਤੁਹਾਡੇ ਗਾਣੇ ਪ੍ਰਮੋਟ ਕਰ ਰਹੇ ਹਾਂ।
ਸੌਂਕਣ ਸੌਂਕਣੇ ਦੇ ਜਿੰਨੇ ਵੀ ਗੀਤ ਚਾਹੇ ਪਿਛਲੀ ਫਿਲਮ ਦੇ ਵਿੱਚ ਸੀਗੇ, ਉਹ ਲੋਕਾਂ ਨੇ ਪਸੰਦ ਕੀਤੇ, ਹੁਣ ਦੁਬਾਰਾ ਮਤਲਬ ਲਾਈਕ ਹਰ ਜਗ੍ਹਾ ਟ੍ਰੈਂਡ ਕਰ ਰਹੇ ਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।